ਫੋਟੋ ਕਿਵੇਂ ਪਹੁੰਚ ਗਈ ਐਡੀ ਵੱਡੀ ਫਿਲਮ ਦੇ ਵਿੱਚ ਖਿੱਚੀ ਤੁਹਾਡੀ, ਇੱਕ ਉਹਦੇ ਵਿੱਚ ਬੈਕਗ੍ਰਾਉਂਡ ਸੀਨ ਆ ਰਿਹਾ, ਉਹਦੇ ਤੁਹਾਨੂੰ ਫੋਟੋ ਲੱਗ ਗਈ, ਕਿਵੇਂ ਪਹੁੰਚੀ ਉੱਥੋਂ ਤੱਕ?
ਐਕਚੁਅਲ ਵਿੱਚ ਮੈਂ ਜਦੋਂ ਫਿਲਮ ਵੇਖਣ ਗਿਆ ਸੀ ਨਾ ANIMAL, ਤੇ ਕਿਉਂਕਿ ਮੇਰਾ ਧਿਆਨ ਤਾਂ ਰਣਬੀਰ ਕਪੂਰ ਜਾਂ ਬੋਬੀ ਬੋਬੀ ਦਿਓਲ ਭਾਜੀ ਵੱਲ ਸੀਗਾ, ਕਿਉਂਕਿ ਮੇਰੇ ਫੇਵਰੇਟ ਆ ਦੋਨੋਂ। ਤਾਂ ਮੂਵੀ ਤੁਹਾਨੂੰ ਵੀ ਪਤਾ ਕਿ ਸੁਪਰ ਡੁਪਰ ਗਈ ਆ, ਤੇ ਔਰ ਮੇਰਾ ਬਿਲਕੁਲ ਧਿਆਨ ਨਹੀਂ ਸੀਗਾ ਕਿ ਉੱਥੇ ਫੋਟੋ ਮੇਰੀ ਯੂਜ਼ ਹੋਈ ਹੈ ਜਾਂ ਕਿਵੇਂ। ਐਕਚੁਅਲ ਵਿੱਚ ਉਹ ਮੇਰੀ ਖਿੱਚੀ ਹੋਈ ਫੋਟੋ ਤਾਂ ਹੈ, ਠੀਕ ਹੈ, ਲੇਕਿਨ ਇਹ ਕਿ ਉਹਦੇ ਵਿੱਚ ਮੈਂ ਖੁਦ ਆ, ਮੇਰੀ ਫੈਮਿਲੀ ਵੀ ਵਿੱਚ ਆ। ਸੋ ਮਲਾਲ ਤੇ ਖੁਸ਼ੀ ਦੋ ਚੀਜ਼ਾਂ। ਖੁਸ਼ੀ ਇਹ ਕਿ ਐਡੇ ਵੱਡੇ ਪ੍ਰੋਜੈਕਟ ਨਾਲ ਮੈਂ ਜੁੜਨਾ, ਮੇਰੀ ਫਿਲਮ, ਹਾਂ, ਉਹ ਫਿਲਮ ਦੇ ਵਿੱਚ ਮੇਰੀ ਫੋਟੋ ਨੂੰ ਯੂਜ਼ ਹੋਣਾ, ਇਹ ਚੀਜ਼ ਦੀ ਖੁਸ਼ੀ। ਮਲਾਲ ਇਹ ਕਿ ਮੈਨੂੰ ਕ੍ਰੈਡਿਟ ਦੇਣਾ ਚਾਹੀਦਾ ਸੀਗਾ, ਦੱਸਣਾ ਚਾਹੀਦਾ ਸੀ, ਪੁੱਛਣਾ ਚਾਹੀਦਾ ਸੀਗਾ। ਜੇ ਕ੍ਰੈਡਿਟ ਨਹੀਂ ਵੀ ਦੇਣਾ ਸੀ, ਪੁੱਛ ਤਾਂ ਲੈਂਦੇ। ਮੈਨੂੰ ਇੰਨੀ ਖੁਸ਼ੀ ਹੁੰਦੀ ਕਿ ਫਿਲਮ ਵਾਲਿਆਂ ਨੇ ਮੈਨੂੰ ਕਾਲ ਕੀਤਾ। ਤੇ ਜਦੋਂ ਅਸੀਂ ਮੂਵੀ ਦੇਖਣ ਗਿਆ ਤਾਂ ਉੱਥੇ ਲੋਕਾਂ ਦੇ ਕਮੈਂਟ ਸੀਗੇ ਕਿ ਭਾਜੀ ਤੁਸੀਂ ਹੁਣ ਅਗਲੀ ਮੂਵੀ ਤੁਸੀਂ ਆਉਂਗੇ ਨਾ, ਲੋਕੀ ਮੈਨੂੰ ਵੇਖ ਕੇ ਕਮੈਂਟ ਕਰਦੇ ਪਏ ਸੀਗੇ। ਤੇ ਇਹ ਨਹੀਂ ਪਤਾ ਸੀਗਾ ਕਿ ਮੈਂ ਵਾਇਰਲ ਹੋਊਂਗਾ ਵੈਸੇ ਫਿਲਮ ਕਰਕੇ।
ਆਏ ਹੈ ਨਹੀਂਗੇ, ਬਿਨਾਂ ਕਿਸੇ ਗੱਲਬਾਤ ਤੋਂ ਵਾਇਰਲ ਪੂਰੇ ਹੋ ਗਏ, ਓਨੀ ਫਿਲਮ ਦੀ ਵਾਇਰਲਿੰਗ ਨਹੀਂ ਹੋਈ।
ਜਦੋਂ ਇੰਟਰ ਇੰਟਰਵੈਲ ਹੋਇਆ ਨਾ ਫਿਲਮ ਦਾ, ਉਦੋਂ ਲੋਕੀ ਮੈਨੂੰ ਕਹਿਣ ਲੱਗੇ, ਮੈਂ ਜਦੋਂ ਉੱਠਿਆ ਹਨਾ ਇੰਟਰਵੈਲ ਵੇਲੇ, ਤੇ ਲੋਕੀ ਉਹ ਯਾਰ ਬਾਈ ਯਾਰ ਤੂੰ ਅਗਲੀ ਫਿਲਮ ਤੂੰ ਆਏਗਾ ਹਨਾ। ਤੇ ਮੈਨੂੰ ਇਹ ਨਹੀਂ ਪਤਾ ਸੀ ਵੀ ਆਹ ਖਬਰ ਮੇਰੇ ਨਾਲ ਫਿਲਮ ਦੇ ਨਾਲ ਅਟੈਚ ਹੋ ਜਾਊਗੀ ਜਾਂ ਕੁਛ ਨਾ ਕੁਛ ਰੱਬ ਵੱਲੋਂ ਐਜਾ ਹੋ ਜਾਊਗਾ।
ਮਤਲਬ ਸਟਾਈਲ ਵੀ ਪੂਰਾ ਰੱਖਿਆ ਹੋਇਆ ਉਹੋ ਜਿਹਾ ਹੀਰੋ ਵਾਲਾ, ਇਹਦਾ ਆ ਰਹੇ ਆ ਫਿਲਮ ਦੇ ਵਿੱਚ ਜਲਦੀ।
ਨਹੀਂ, ਇਹ ਤਾਂ ਬਈ ਤੁਹਾਨੂੰ ਪਤਾ ਕਿ ਮੈਂ ਹੀਰੋ ਆ ਕਿ ਵਿਲਨ ਲੱਗਦਾ ਮੈਂ ਨਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F News Punjab ਤੇ ਮੈਂ ਤੁਹਾਡਾ ਆਪਣਾ ਜਗਦੀਸ਼ ਬਾਂਬਾ। ਅੱਜ ਗੱਲ ਕਰਨ ਜਾ ਰਹੇ ਹਾਂ ਫਿਲਮ ANIMAL ਦੀ। ANIMAL ਫਿਲਮ ਤਾਂ ਤਕਰੀਬਨ ਸਾਰਿਆਂ ਨੇ ਦੇਖ ਹੀ ਲਈ ਹੈ, ਪਰ ਉਹਦੇ ਵਿੱਚ ਇੱਕ ਫਰੀਦਕੋਟ ਦੇ ਮੁੰਡੇ ਵੱਲੋਂ ਖਿੱਚੀ ਹੋਈ ਇੱਕ ਫੋਟੋ ਜੋ ਹੁਣ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਤੂਲ ਫੜਦੀ ਜਾ ਰਹੀ ਹੈ। ਕੀ ਇਹੋ ਜਿਹਾ ਉਸ ਫੋਟੋ ਦੇ ਵਿੱਚ ਹੈ, ਕਿਵੇਂ ਫੋਟੋ ਉੱਥੋਂ ਤੱਕ ਪਹੁੰਚੀ, ਕਿਵੇਂ ਲੱਗੀ, ਉਹ ਸਾਰਿਆਂ ਨੂੰ ਲੈ ਕੇ ਬਰਾੜ ਪ੍ਰਿੰਸ ਹੈ, ਫੋਟੋਗ੍ਰਾਫਰ ਹੈ ਪੇਸ਼ੇ ਵਜੋਂ, ਆਪਣੇ ਨਾਲ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਿਉਂਕਿ ਉਹਨਾਂ ਨੇ ਜਦੋਂ ਇਹ ਫੋਟੋ ਦੇਖੀ ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਇਸ ਫੋਟੋ ਨੂੰ ਲੈ ਕੇ ਇਤਰਾਜ਼ ਵੀ ਜਤਾਇਆ, ਪਰ ਖੁਸ਼ੀ ਵੀ ਹੋਈ ਦੂਜੇ ਪਾਸੇ ਵੀ ਐਡੀ ਵੱਡੀ ਫਿਲਮ ਦੇ ਵਿੱਚ ਇਹ ਫੋਟੋ ਆਉਣੀ। ਤਾਂ ਇਤਰਾਜ਼ ਇਹ ਆ ਵੀ ਉਹਨਾਂ ਤੋਂ ਬਿਨ ਪੁੱਛੇ ਫੋਟੋ ਵਿੱਚ ਲਾਈ ਗਈ ਹੈ। ਕਰਦੇ ਹਾਂ ਗੱਲਬਾਤ, ਬਰਾੜ ਪ੍ਰਿੰਸ ਆਪਣੇ ਨਾਲ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਰਾੜ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਆ ਸਾਡੇ ਚੈਨਲ ਤੇ ਤੁਹਾਡਾ।
Thank you very much ਜੀ, ਤੇ ਤੁਸੀਂ ਇੰਨੀ ਦੂਰੋਂ ਆਏ, ਮੇਰੀ ਇੰਟਰਵਿਊ ਲੈਣ ਆਏ ਹੋ ਤੇ ਬੜੀ ਖੁਸ਼ੀ ਹੋਈ ਹੈ।
ਪਰ ਫੋਟੋ ਕਿਵੇਂ ਪਹੁੰਚ ਗਈ ਐਡੀ ਵੱਡੀ ਫਿਲਮ ਦੇ ਵਿੱਚ ਖਿੱਚੀ ਤੁਹਾਡੀ, ਇੱਕ ਉਹਦੇ ਵਿੱਚ ਬੈਕਗ੍ਰਾਉਂਡ ਸੀਨ ਆ ਰਿਹਾ, ਉਹਦੇ ਤੁਹਾਨੂੰ ਫੋਟੋ ਲੱਗ ਗਈ, ਕਿਵੇਂ ਪਹੁੰਚੀ ਉੱਥੋਂ ਤੱਕ?
ਐਕਚੁਅਲ ਵਿੱਚ ਮੈਂ ਜਦੋਂ ਫਿਲਮ ਵੇਖਣ ਗਿਆ ਸੀ ਨਾ ANIMAL, ਤੇ ਕਿਉਂਕਿ ਮੇਰਾ ਧਿਆਨ ਤਾਂ ਰਣਬੀਰ ਕਪੂਰ ਜਾਂ ਬੋਬੀ ਬੋਬੀ ਦਿਓਲ ਭਾਜੀ ਵੱਲ ਸੀਗਾ, ਕਿਉਂਕਿ ਮੇਰੇ ਫੇਵਰੇਟ ਆ ਦੋਨੋਂ। ਤਾਂ ਮੂਵੀ ਤੁਹਾਨੂੰ ਵੀ ਪਤਾ ਕਿ ਸੁਪਰ ਡੁਪਰ ਗਈ ਆ, ਤੇ ਔਰ ਮੇਰਾ ਬਿਲਕੁਲ ਧਿਆਨ ਨਹੀਂ ਸੀਗਾ ਕਿ ਉੱਥੇ ਫੋਟੋ ਮੇਰੀ ਯੂਜ਼ ਹੋਈ ਹੈ ਜਾਂ ਕਿਵੇਂ। ਐਕਚੁਅਲ ਵਿੱਚ ਉਹ ਮੇਰੀ ਖਿੱਚੀ ਹੋਈ ਫੋਟੋ ਤਾਂ ਹੈ, ਠੀਕ ਹੈ, ਲੇਕਿਨ ਇਹ ਕਿ ਉਹਦੇ ਵਿੱਚ ਮੈਂ ਖੁਦ ਆ, ਮੇਰੀ ਫੈਮਿਲੀ ਵੀ ਵਿੱਚ ਆ।
ਤੇ ਇਹ ਪਿੱਛੇ ਜਿਹੜਾ ਨੈਟਫਲਿਕਸ 'ਤੇ ਰਿਲੀਜ਼ ਹੋਈ ਆ, ਤੇ ਮੇਰੇ ਭਾਣਜਾ ਰਾਤ ਨੂੰ ਵੇਖਦਾ ਪਿਆ ਸੀ, ਕਹਿੰਦਾ ਮਾਮਾ ਜੀ ਤੁਹਾਡੀ ਫੋਟੋ ਯੂਜ਼ ਹੋਈ, ਤੁਸੀਂ ਕਹਿੰਦਾ ਕੰਮ ਕਰ ਚੁੱਕੇ ਫਿਲਮ ਦੇ ਵਿੱਚ। ਮੈਂ ਕਿਹਾ ਅੱਛਾ ਯਾਰ, ਮੈਨੂੰ ਬੜੀ ਖੁਸ਼ੀ ਮਹਿਸੂਸ ਹੋਈ। ਮੈਂ ਕਿਹਾ ਭੇਜ ਯਾਰ ਮੈਨੂੰ, ਹੈ ਨਾ। ਤੇ ਆਮ ਸੋ ਹੈਪੀ ਜਦੋਂ ਮੈਂ ਪਿਕਚਰ ਦੇਖੀ, ਵੀਡੀਓ ਕਲਿੱਪ ਦੇਖੇ, ਹੈ ਨਾ, ਪਿੱਛੇ ਮੇਰੀ ਫੋਟੋ ਲੱਗੀ ਆ, ਰਣਬੀਰ ਕਪੂਰ, ਸ਼ਕਤੀ ਕਪੂਰ ਤੇ ਫਿਲਮ ਦੀ ਐਕਟਰਸ ਅੱਗੇ ਖੜ੍ਹੇ ਹੋਏ ਆ ਤੇ ਕੋਈ ਟਾਕ ਚੱਲਦੀ ਵੀ ਉਹਨਾਂ ਦੀ। ਤੇ ਬਸ ਮਲਾਲ ਤੇ ਖੁਸ਼ੀ ਦੋ ਚੀਜ਼ਾਂ। ਖੁਸ਼ੀ ਇਹ ਕਿ ਐਡੇ ਵੱਡੇ ਪ੍ਰੋਜੈਕਟ ਨਾਲ ਮੈਂ ਜੁੜਨਾ, ਮੇਰੀ ਫਿਲਮ, ਉਹ ਫਿਲਮ ਦੇ ਵਿੱਚ ਮੇਰੀ ਫੋਟੋ ਨੂੰ ਯੂਜ਼ ਹੋਣਾ, ਇਹ ਚੀਜ਼ ਦੀ ਖੁਸ਼ੀ। ਮਲਾਲ ਇਹ ਕਿ ਮੈਨੂੰ ਕ੍ਰੈਡਿਟ ਦੇਣਾ ਚਾਹੀਦਾ ਸੀਗਾ, ਦੱਸਣਾ ਚਾਹੀਦਾ ਸੀ, ਪੁੱਛਣਾ ਚਾਹੀਦਾ ਸੀਗਾ।
ਦੱਸਣਾ ਚਾਹੀਦਾ।
ਜੇ ਕ੍ਰੈਡਿਟ ਨਹੀਂ ਵੀ ਦੇਣਾ ਸੀ, ਪੁੱਛ ਤਾਂ ਲੈਂਦੇ। ਮੈਨੂੰ ਇੰਨੀ ਖੁਸ਼ੀ ਹੁੰਦੀ ਕਿ ਫਿਲਮ ਵਾਲਿਆਂ ਨੇ ਮੈਨੂੰ ਕਾਲ ਕੀਤਾ।
ਨਹੀਂ, ਮੇਰਾ ਸਵਾਲ ਉਹੀ ਸੀ, ਉੱਥੇ ਫੋਟੋ ਪਹੁੰਚੀ ਕਿਵੇਂ? ਇਹ ਖਿੱਚੀ ਤੁਸੀਂ, ਕੈਮਰੇ 'ਚ ਤੁਹਾਡੇ ਹੈ, ਉਸ ਤੋਂ ਬਾਅਦ ਕੰਪਿਊਟਰ 'ਚ ਵੀ ਤੁਹਾਡੇ ਹੈ, ਉਸ ਸੀਨ ਦੇ ਵਿੱਚ ਇਹ ਫੋਟੋ ਉੱਥੋਂ ਤੱਕ ਪਹੁੰਚ ਕਿਵੇਂ ਜਾਂਦੀ ਹੈ?
ਮੇਰੀ ਨਾ ਇੱਕ ਆਦਤ ਆ, ਮੈਂ ਜੋ ਵੀ ਫੋਟੋ ਖਿੱਚਦਾ ਗਾ, ਸੋਸ਼ਲ ਮੀਡੀਆ 'ਤੇ ਮੈਂ ਕਾਫੀ ਐਕਟਿਵ ਹਾਂ, ਮਤਲਬ ਕਿ ਮੇਰਾ ਨਾਈਨਟੀ ਫਾਈਵ ਪਰਸੈਂਟ ਬਿਜ਼ਨਸ ਜਿਹੜਾ ਫੋਟੋਗ੍ਰਾਫੀ ਦਾ ਉਹ ਸੋਸ਼ਲ ਮੀਡੀਆ ਦਿੰਦਾ ਮੈਨੂੰ। ਤੋਂ ਮੈਂ ਜੋ ਵੀ ਪਿਕਚਰ ਕਲਿੱਕ ਕਰਦਾ ਗਾ, ਚਾਹੇ ਆਪਦੀ ਹੈ ਚਾਹੇ ਮੇਰੇ ਕਸਟਮਰ ਦੀ ਹੈ, ਤੇ ਹੁਣ ਮੈਂ ਸੋਸ਼ਲ ਮੀਡੀਆ ਜ਼ਰੂਰ ਪਾਉਣਾ। ਤੋਂ ਮੈਂ ਟਵਿੱਟਰ, ਫੇਸਬੁੱਕ, ਇੰਸਟਾਗ੍ਰਾਮ, ਐਵਰੀਥਿੰਗ ਮੈਂ ਯੂਜ਼ ਕਰਦਾ, ਮੈਂ ਸਾਰਿਆਂ 'ਤੇ ਇੱਕੋ ਵਾਰੀ ਸੇਮ ਫੋਟੋ ਪਾਉਣਾ ਗਾ। ਉਹ ਇਹ ਨਹੀਂ ਪਤਾ ਕਿ ਉਹਨਾਂ ਨੇ ਫੇਸਬੁੱਕ ਤੋਂ ਉਠਾਈ ਆ, ਇੰਸਟਾਗ੍ਰਾਮ ਤੋਂ ਜਾਂ ਟਵਿੱਟਰ ਤੋਂ ਜਾਂ ਕਿਸੇ ਹੋਰ ਸੋਸ਼ਲ ਹੈਂਡਲ ਤੋਂ ਉਠਾਈ ਆ।
ਦੇਖਣ 'ਚ ਤਾਂ ਇਹ ਵੀ ਲੱਗ ਰਿਹਾ ਫੋਟੋ ਕਾਫੀ ਪੁਰਾਣੀ ਹੈ, ਹਨਾ?
ਜਾਂ ਉਹਨੂੰ ਐਡਡ ਹੀ ਮੈਂ ਇਸ ਢੰਗ ਨਾਲ ਖਿੱਚਿਆ। ਪਹਿਲੀ ਗੱਲ ਤਾਂ ਪਿਕਚਰ ਵਿੱਚ ਜਿੰਨਾਂ ਦੇ ਸਾਰੇ, ਈਵਨ ਇਨਕਲੂਡਿੰਗ ਮੀ, ਜਿੰਨੇ ਵੀ ਡਰੈਸਸ ਸਾਰਿਆਂ ਦੇ ਪਾਏ ਆ, ਉਹ ਸਾਰੇ ਪੁਰਾਣੇ ਡਰੈਸਸ ਆ, ਉਹ ਘੱਟੋ ਘੱਟ ਸੌ ਸਾਲ ਪਹਿਲਾਂ ਨੂੰ ਦਰਸਾਉਂਦੇ ਪਏ ਆ। ਤੇ ਉਹ ਫੋਟੋ ਨੂੰ ਐਡਡ ਮੈਂ ਹਿਸਾਬ ਨਾਲ ਕੀਤਾ ਕਿ ਉਹ ਕਾਫੀ ਪੁਰਾਣੀ ਲੱਗੇ, ਠੀਕ ਹੈ। ਤੇ ਪਿਕਚਰ ਵਿੱਚ ਵੀ ਰਣਬੀਰ ਕਪੂਰ ਦੀ ਜਿਹੜੀ ਫੈਮਿਲੀ ਆ, ਹੈ ਨਾ, ਪੰਜਾਬੀ ਫੈਮਿਲੀ ਦਿਖਾਈ ਵੀ, ਉਹਨਾਂ ਨੇ ਆਪਦੇ ਪੁਰਖੇ ਵਿਖਾਏ ਹੋਏ ਆ ਵੀ ਸਾਡੇ ਦਾਦੇ ਪੜਦਾਦਿਆਂ ਦੀ ਫੋਟੋ ਇਹ, ਹੈ ਨਾ, ਤੇ ਉਹ ਚੀਜ਼ ਉਹਨਾਂ ਨੇ ਸ਼ੋਅ ਕੀਤੀ ਹੋਈ ਆ।
ਹੁਣ ਫਿਰ ਅੱਗੇ ਕੋਈ ਕਾਨੂੰਨੀ ਕਾਰਵਾਈ ਕਰ ਰਹੇ ਹੋ? ਕਿਉਂ ਇਹ ਵੀ ਲੱਗਾ, ਮਤਲਬ ਕਾਫੀ ਟਾਈਮ ਤੋਂ ਪਤਾ ਲੱਗ ਰਿਹਾ ਸੋਸ਼ਲ ਮੀਡੀਆ, ਤੁਸੀਂ ਕਾਨੂੰਨ ਦੇ ਵੀ ਸਹਾਰਾ ਲੈ ਰਹੇ ਹੋ ਇਸ
ਹਾਂਜੀ, ਮੇਰੀ ਚੱਲਦੀ ਪਈ ਗੱਲ ਚੱਲਦੀ ਪਈ ਆ ਤੇ ਬਸ ਮੈਂ ਦੋ ਤਿੰਨ ਦਿਨ ਥੋੜ੍ਹਾ ਬਿ ਮੇਰਾ ਸ਼ਡਿਊਲ ਬਿਜ਼ੀ ਹੋਇਆ ਪਿਆ ਗਾ। ਉਹ ਤੋਂ ਬਾਅਦ ਮੈਂ ਵਕੀਲ ਸਾਹਿਬ ਨਾਲ ਮਿਲਦਾ ਪਿਆ ਗਾ, ਮੇਰੀ ਮੀਟਿੰਗ ਉਹਨਾਂ ਨਾਲ, ਤੇ ਫਿਰ ਜੋ ਵੀ ਬਣਦੀ ਕਾਰਵਾਈ ਆਪਾਂ ਕਰਾਂਗੇ ਉਹਨਾਂ 'ਤੇ।
ਫਿਲਮ ਬਾਰੇ। ਕਿਸੇ ਨੇ ਦੱਸਿਆ, ਕਿਸੇ ਤੋਂ ਪਤਾ ਲੱਗਿਆ ਕੋਈ ਫੋਟੋ ਬਾਰੇ ਤੁਹਾਨੂੰ, ਕਿ ਆਪਣੇ ਆਪ ਹੀ ਪਤਾ ਲੱਗ ਗਿਆ ਭਾਂਜੇ ਤੋਂ?
ਨਹੀਂ, ਮੈਨੂੰ ਭਾਂਜੇ ਤੋਂ ਪਤਾ ਲੱਗਿਆ, ਹੋਰ ਕਿਤੋਂ ਨਹੀਂ ਪਤਾ ਲੱਗਿਆ। ਉਹ ਤੋਂ ਬਾਅਦ ਫਿਰ ਮੈਂ ਪੰਦਰਾਂ ਦਿਨ ਫਿਰ ਮੈਂ ਚੁੱਪ 'ਚ ਰਿਹਾ, ਕਿਉਂਕਿ ਮੈਂ ਬਿਜ਼ੀ, ਮੇਰੀ ਲਾਈਫ ਬਹੁਤ ਜ਼ਿਆਦਾ ਬਿਜ਼ੀ, ਸ਼ਡਿਊਲ ਬਿਜ਼ੀ ਰਹਿੰਦਾ ਤੇ ਮੈਂ ਕੋਈ ਵਰਕ ਨਹੀਂ ਕਰ ਪਾਇਆ। ਫਿਰ ਮੈਂ ਮੇਰੇ ਇੱਕ ਦੋਸਤ ਨੇ, ਉਹਨਾਂ ਨਾਲ ਮੈਂ ਗੱਲ ਕੀਤੀ, ਕਹਿੰਦੇ ਯਾਰ ਤੈਨੂੰ ਇਹ ਚੀਜ਼ ਨੂੰ ਥੋੜ੍ਹਾ ਅੱਗੇ ਲਿਜਾਣਾ ਚਾਹੀਦਾ ਗਾ, ਬਹੁਤ ਵੱਡੀ ਗੱਲ ਆ ਵੀ ਤੇਰੀ ਫੋਟੋ ਤੇਰੇ ਬਿਨਾਂ ਪੁੱਛੇ ਉਹਨਾਂ ਨੇ ਯੂਜ਼ ਕੀਤੀ ਆ।
ਹੁਣ ਕੀ ਕਾਰਵਾਈ ਚੱਲ ਰਹੀ ਹੈ ਤੁਹਾਡੇ ਵੱਲੋਂ? ਕੋਈ ਫਿਲਮ ਦੇ ਕੋਈ ਪ੍ਰੋਡਿਊਸਰ, ਡਾਇਰੈਕਟਰ, ਕੋਈ ਹੋਇਆ ਤਾਲਮੇਲ ਉਹਨਾਂ ਨਾਲ ਕਿਤੇ?
ਨਹੀਂ, ਬਸ ਮੈਨੂੰ ਲੱਗਦਾ ਵੀ ਦੋ ਚਾਰ ਦਿਨ ਤੱਕ ਮੇਰੀ ਗੱਲਬਾਤ ਹੋ ਰਹੀ ਹੈ, ਕਿਉਂਕਿ ਨੈਸ਼ਨਲ ਚੈਨਲ ਵੀ ਕਾਫੀ ਆ ਰਹੇ ਆ ਤੇ ਦੋ ਚਾਰ ਦਿਨ ਤੱਕ ਮੇਰੀ ਗੱਲਬਾਤ ਉਹਨਾਂ ਨਾਲ ਹੋ ਜਾਊਗੀ।
ਪ੍ਰੋਫੈਸ਼ਨ ਕੀ ਹੈ ਤੁਹਾਡਾ? ਕਦੋਂ ਤੋਂ ਫੋਟੋਗ੍ਰਾਫੀ ਨਾਲ ਜੁੜੇ ਹੋਏ ਹੋ?
ਫੋਟੋਗ੍ਰਾਫੀ ਕਾਫੀ ਟਾਈਮ ਤੋਂ ਕਰ ਰਿਹਾ ਮੈਂ ਤੇ ਨਾਲ ਨਾਲ ਮੇਰਾ ਥੋੜ੍ਹਾ ਐਕਟਿੰਗ ਦਾ ਵੀ ਮੈਨੂੰ ਹੈਗਾ ਕੀੜਾ ਹੈਗਾ, ਜਿਹਨੂੰ ਪੰਜਾਬੀ 'ਚ ਕਹਾਂ ਤਾਂ, ਹੈ ਨਾ। ਤੋ ਪਿੱਛੇ ਜਿਹੇ ਇੱਕ ਦੋ ਪੰਜਾਬੀ ਫਿਲਮਾਂ ਦੇ ਵਿੱਚ ਵੀ ਮੈਂ ਅੱਗੇ ਵੀ ਇੱਕ ਦੋ ਵੈਬ ਸੀਰੀਜ਼ ਆ ਰਹੀਆਂ ਨਾ, ਤੋ ਬਾਲੀਵੁੱਡ ਦੇ ਵਿੱਚ ਮੇਰੀ ਐਂਟਰੀ ਹੋਣੀ, ਇਹ ਮੈਨੂੰ ਥੋੜ੍ਹਾ ਜਿਹਾ ਸ਼ੌਕ ਲੱਗਿਆ, ਚਲੋ ਇਸ ਤਰੀਕੇ ਨਾਲ ਐਂਟਰੀ ਹੋਣੀ ਆ ਨਾ।
ਉਹ ਗੱਲ ਕਰ ਲਈਏ, ਪੰਜਾਬ ਦਾ ਨੌਜਵਾਨ, ਫਰੀਦਕੋਟ ਦਾ ਨੌਜਵਾਨ ਟੈਲੀ ਫਿਲਮਾਂ ਕਰਦਾ ਕਰਦਾ ਸਿੱਧਾ ਬਾਲੀਵੁੱਡ 'ਚ ਪਹੁੰਚ ਗਿਆ, ਖੁਸ਼ੀ ਤਾਂ ਹੈ ਹੀ।
ਹਾਂ, ਨਹੀਂ, ਐਕਚੁਅਲ ਵਿੱਚ ਮੈਂ ਟੈਲੀ ਫਿਲਮ ਨਹੀਂ ਕੀਤੀ ਸੀ ਪਹਿਲਾਂ ਵੀ, ਫੀਚਰ ਫਿਲਮ ਹੀ ਕੀਤੀ, ਉਹਦੇ ਵਿੱਚ ਮੇਰਾ ਨੈਗੇਟਿਵ ਕਰੈਕਟਰ ਸੀਗਾ। ਅਤੇ ਔਰ ਇੱਕ ਦੋ ਵੈਬ ਸੀਰੀਜ਼ ਆ ਰਹੀਆਂ ਮੇਰੀਆਂ, ਅਤੇ ਇੱਕ ਦੋ ਪਹਿਲਾਂ ਮੈਂ ਜੀ ਟੀ ਵੀ ਦਾ ਸ਼ੋਅ ਸੀ ਪੰਜਾਬੀਆਂ ਦੀ ਦਾਦਾਗਿਰੀ, ਉਹਦੇ ਵਿੱਚ ਵੀ ਮੈਂ ਕੰਮ ਕਰ ਚੁੱਕਿਆ ਗਾ। ਪਰ ਪਰਮਾਤਮਾ ਵੱਲੋਂ ਕਿ ਵਾਈਬਸ ਆਉਂਦੀਆਂ ਅੱਛੇ, ਅੱਛਾ ਮੇਰਾ ਆਪ ਹੀ ਹੋ ਜਾਂਦਾ, ਰਾਈਟ। ਮੈਂ ਕਦੇ ਕੋਸ਼ਿਸ਼ ਨਹੀਂ ਕੀਤੀ, ਤੋ ਇਹ ਵੀ ਪਰਮਾਤਮਾ ਦੀ ਕਿਰਪਾ। ਹੁਣ ਆ ਮੈਨੂੰ ਪਤਾ ਨਹੀਂ ਸੀਗਾ ਵੀ ਟੀ ਵੀ ਚੈਨਲ ਵਾਲੇ ਮੇਰੇ ਕੋਲ ਆਉਣਗੇ, ਤੁਸੀਂ ਮੇਰੇ ਕੋਲ ਬੈਠੋਗੇ, ਮੈਂ ਕਦੇ ਸੋਚਿਆ ਨਹੀਂ ਸੀਗਾ, ਹੈ ਨਾ। ਤੋ ਇਹ ਕੁਦਰਤੀ ਹੁੰਦਾ ਪਿਆ ਗਾ, ਹੈ ਨਾ। I don't know, ਬਾਕੀ ਰੱਬ ਨੂੰ ਪਤਾ ਕੀ ਹੋਣਾ ਦੋ ਹਜ਼ਾਰ ਚੌਵੀ ਦੇ ਵਿੱਚ।
ਹੁਣ ਹੁਣ ਕੀ ਕੀ ਮੰਗ ਕੀ ਕਰ ਹੁਣ ਮੰਗ ਕੀ ਆ ਆਪਣੀ ਵੀ ਫਿਲਮ ਵਾਲਿਆਂ ਨਾਲ ਇੱਕ ਵਾਰੀ ਗੱਲ ਹੋ ਜੇ ਕਿ ਕਾਰਵਾਈ ਪਾਉਣੀ ਪਾਉਣੀ ਹੈ?
ਨਹੀਂ, ਜੇ ਤਾਂ ਗੱਲਬਾਤ ਹੋ ਜੇ ਤਾਂ ਫਿਰ ਮੈਨੂੰ ਕਾਰਵਾਈ ਕਰਨ ਦੀ ਲੋੜ ਨਹੀਂ। ਦੇਖੋ, ਜਿਹੜੇ ਆਰਟਿਸਟ ਬੰਦੇ ਹੁੰਦੇ ਨਾ, ਇਹ ਲੜਾਈਆਂ ਝਗੜਿਆਂ ਤੋਂ ਥੋੜ੍ਹਾ ਦੂਰ ਰਹਿੰਦੇ ਆ ਨਾ ਇੰਨਾ, ਹੈ ਨਾ, ਬਹੁਤ ਸੋਫਟ ਬੰਦੇ ਹੁੰਦੇ, ਹੈ ਨਾ। ਤੋ ਮਿਲ ਕੇ ਬੈਠ ਕੇ ਕਾਲ 'ਤੇ ਹੀ ਚਾਹੇ ਗੱਲ ਡਿਸਕਸ ਹੋ ਜੇ, ਹੈ ਨਾ, ਤਾਂ ਉਹ ਚੀਜ਼ ਨੂੰ ਬੜੀ ਖੁਸ਼ੀ ਹੋਊਗੀ ਮੈਨੂੰ।
ਐਪਰੀਸ਼ੀਏਟ ਕੀਤਾ ਜਾਵੇ ਬਸ, ਮੇਨ ਤੇ ਇਹੀ ਹੈ ਵੀ ਕੁਛ ਨਾ ਕੁਛ ਕਹਿ ਦੇਣ, ਡਿਮਾਂਡ ਕੋਈ ਨਹੀਂ ਗੀ, ਐਪਰੀਸ਼ੀਏਟ ਹੀ ਕਰ ਦੇਣ।
ਹਾਂ, ਬਿਲਕੁਲ ਐਪਰੀਸ਼ੀਏਟ ਹੀ ਕਰਦੇ ਨੇ, ਇੰਨਾ ਹੀ ਬਹੁਤ ਆ। ਅਤੇ ਬਾਕੀ let us ਸੀ ਕੀ ਬਣ।
ਹੋਰ ਕੁਛ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਬਸ ਇਹੀ ਆ ਜੀ, ਪੋਜ਼ੀਟਿਵ ਰਹੋ, ਚੰਗਾ ਸੋਚੋ, ਰੱਬ ਕੁਛ ਨਾ ਕੁਛ ਵਧੀਆ ਕਰਦਾ, ਜਿਵੇਂ ਮੇਰੇ ਨਾਲ ਕੁਛ ਵਧੀਆ ਹੋ ਰਿਹਾ ਅਤੇ ਬੜਾ ਵਧੀਆ ਲੱਗਦਾ ਪਿਆ। ਰਾਤ ਦੇ ਗਿਆਰਾਂ ਗਿਆਰਾਂ ਵਜੇ ਤੱਕ ਮੈਨੂੰ ਕਾਲ ਆਉਂਦੀਆਂ, ਲੋਕੀ ਵਧਾਈਆਂ ਦਿੰਦੇ, ਯਾਰ ਤੂੰ ਟੀ ਵੀ 'ਤੇ ਆ ਰਿਹਾ, ਤੈਨੂੰ ਟੀ ਵੀ ਦੇਖਦੇ ਪਿਆ, ਮੈਨੂੰ ਸਕਰੀਨਸ਼ੋਟ ਖਿੱਚ ਖਿੱਚ ਕੇ ਭੇਜਦੇ ਪਏ ਆ। ਅਤੇ ਸ਼ੁਕਰ ਆ ਰੱਬ ਦਾ ਐਡੀ ਫਿਲਮ ਨਾਲ ਜੁੜਨਾ।
ਅਰਜਨ ਵੈਲੀ ਵਾਲੀ ਫੀਲਿੰਗ ਆ ਰਹੀ ਹੈ ਪੂਰੀ ਫਿਰ?
ਨਹੀਂ, ਮੈਂ ਈਵਨ ਕਿ ਇਹਨਾਂ ਇਹਨਾਂ ਦੇ ਜਿਹੜੀ ਗਾਣਾ ਸੀਗਾ ਅਰਜੁਨ ਵੈਲੀ ਲਾ ਲਓ, ਚਾਹੇ ਇੱਕ ਹੋਰ ਬੋਬੀ ਦਿਓਲ ਦਾ ਭਾਈ ਦਾ ਗਾਣਾ ਸੀਗਾ, ਉਹ ਗਲਾਸ ਰੱਖ ਕੇ ਸਿਰ 'ਤੇ, ਹੈ ਨਾ, ਉਵੇਂ ਮੈਂ ਆਲਰੇਡੀ ਵੀਡੀਓ ਬਣਾ ਚੁੱਕਿਆ ਗਾ। ਹਾਂ, ਤੇ ਤੇ ਜਦੋਂ ਅਸੀਂ ਮੂਵੀ ਦੇਖਣ ਗਏ ਤਾਂ ਉੱਥੇ ਲੋਕਾਂ ਦੇ ਕਮੈਂਟ ਸੀਗੇ ਕਿ ਭਾਜੀ ਤੁਸੀਂ ਹੁਣ ਅਗਲੀ ਮੂਵੀ ਤੁਸੀਂ ਆਉਂਗੇ ਨਾ, ਲੋਕੀ ਮੈਨੂੰ ਵੇਖ ਕੇ ਕਮੈਂਟ ਕਰਦੇ ਪਏ ਸੀਗੇ। ਤੇ ਇਹ ਨਹੀਂ ਪਤਾ ਸੀਗਾ ਕਿ ਮੈਂ ਵਾਇਰਲ ਹੋਊਂਗਾ ਵੈਸੇ ਫਿਲਮ ਕਰਕੇ।
ਆ ਵੀ ਮਤਲਬ ਆਏ ਹੈ ਨਹੀਂਗੇ, ਬਿਨਾਂ ਕਿਸੇ ਗੱਲਬਾਤ ਤੋਂ ਵਾਇਰਲ ਪੂਰੇ ਹੋ ਗਏ, ਓਨੀ ਫਿਲਮ ਦੀ ਵਾਇਰਲਿੰਗ ਨਹੀਂ ਹੋਈ।
ਜਦੋਂ ਇੰਟਰਵੈਲ ਹੋਇਆ ਨਾ ਫਿਲਮ ਦਾ, ਉਦੋਂ ਲੋਕੀ ਮੈਨੂੰ ਕਹਿਣ ਲੱਗ ਗਏ, ਮੈਂ ਜਦੋਂ ਉੱਠਿਆ ਹਨਾ ਇੰਟਰਵੈਲ ਵੇਲੇ, ਤੇ ਲੋਕੀ ਉਹ ਯਾਰ ਬਾਈ ਯਾਰ ਤੂੰ ਅਗਲੀ ਫਿਲਮ ਤੂੰ ਆਏਗਾ, ਹਨਾ। ਤੇ ਮੈਨੂੰ ਇਹ ਨਹੀਂ ਪਤਾ ਸੀ ਵੀ ਆਹ ਖਬਰ ਮੇਰੇ ਨਾਲ ਫਿਲਮ ਦੇ ਨਾਲ ਅਟੈਚ ਹੋ ਜਾਊਗੀ ਜਾਂ ਕੁਛ ਨਾ ਕੁਛ ਰੱਬ ਵੱਲੋਂ ਐ ਹੋ ਜਾਊਗਾ।
ਮਤਲਬ ਸਟਾਈਲ ਵੀ ਪੂਰਾ ਰੱਖਿਆ ਹੋਇਆ ਉਹੋ ਜਿਹਾ ਹੀਰੋ ਵਾਲਾ, ਇਹ ਤਾਂ ਮੈਂ ਆ ਰਹੇ ਆ ਫਿਲਮ ਦੇ ਵਿੱਚ ਜਲਦੀ।
ਨਹੀਂ, ਇਹ ਤਾਂ ਬਈ ਤੁਹਾਨੂੰ ਪਤਾ ਕਿ ਮੈਂ ਹੀਰੋ ਆ ਕਿ ਵਿਲਨ ਲੱਗਦਾ ਮੈਂ ਨਾ, ਮਿਲਦੇ ਮੈਨੂੰ ਵਿਲਨ ਦੇ ਕਰੈਕਟਰ ਹੀ ਆ। ਤੇ ਇੱਕ ਦੋ ਅੱਗੇ ਵੀ ਵੈਬ ਸੀਰੀਜ਼ ਆ ਤੇ ਉਹਨਾਂ ਵਿੱਚ ਮੈਂ ਵਿਲਨ ਹੀ ਆ ਰਿਹਾ, ਬਾਕੀ ਪਤਾ ਨਹੀਂ ਕੀ ਬਣੂ।
ਬਹੁਤ ਬਹੁਤ ਸ਼ੁਕਰੀਆ ਬਰਾੜ ਜੀ। ਇਹ ਸੀ ਬਰਾੜ ਪ੍ਰਿੰਸ ਆਪਣੇ ਨਾਲ, ਜਿਨ੍ਹਾਂ ਨੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਮਲਾਲ ਕੋਈ ਨਹੀਂਗਾ, ਉਹ ਕਹਿੰਦੇ ਕੋਈ ਦੁੱਖ ਨਹੀਂਗਾ, ਫੋਟੋ ਲੱਗ ਗਈ ਠੀਕ ਹੈ, ਪਰ ਇੱਕ ਵਾਰੀ ਦੱਸ ਦਿੰਦੇ ਤਾਂ ਸ਼ਾਇਦ ਮਨ ਨੂੰ ਹੋਰ ਖੁਸ਼ੀ ਹੁੰਦੀ। ਉਮੀਦ ਕਰਦੇ ਹਾਂ ਤੁਹਾਨੂੰ ਇੰਟਰਵਿਊ ਪਸੰਦ ਆਈ ਹੋਊਗੀ, ਜੇ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰਿਓ।